ਸ੍ਰੀ ਦਾਗ ਮਹੱਲਾ ਚੌਥਾ ਹਉ ਪੰਥ ਦਸਾਈ ਨਿਤ ਖੜੀ ਕੋਈ ਪ੍ਰਭ ਦਸੇ ਤਿਨ ਜਾਉ ਜਿਨੀ ਮੇਰਾ ਪਿਆਰਾ 라ਵਿਆ ਤਿਨ ਪੀਛੇ ਲਾਗ ਫਰਾਉ ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਣੇ ਕਾ ਚਾਉ ਮੇਰੇ ਭਾਈ ਜਨ ਕੋਈ ਮੋਹ ਕੋ ਹਰ ਪ੍ਰਭ ਮੇਲ ਮਲਾਏ ਹਉ ਸਤਗੁਰ ਬਿਟੋ ਵਾਰਿਆ ਜਿਨ ਹਰ ਪ੍ਰਭ ਦੀ ਯਾਦ ਖਾਏ ਰਹਾਉ ਹੋਏ ਨਿਮਾਣੀ ਟਹਿ ਪਵਾਂ ਪੂਰੇ ਸਤਿਗੁਰ ਪਾਸ ਨਿਮਾਣਿਆ ਗੁਰਮਾਨ ਹੈ ਗੁਰ ਸਤਿਗੁਰ ਕਰੇ ਸਬਾਸ ਹਉ ਗੁਰ ਸਾ ਲਾਹੀ ਨ ਰਜੂ ਮੈਂ ਮੇਲੇ ਹਰ ਪ੍ਰਭ ਪਾਸ ਸਤਿਗੁਰ ਨੂੰ ਸਭ ਕੋ ਲੋਚਦਾ ਜੀਤਾ ਜਗਤ ਸਭ ਕੋਏ ਬਿਨ ਭਾਗਾ ਦਰਸ਼ਨ ਨਾ ਕੀਐ ਭਾਗਹੀਨ ਬਹਿਰੋਏ ਜੋ ਹਰ ਪ੍ਰਭ ਪਾਣਾ ਸੋਥੀਆ ਤੁਰ ਲਿਖਿਆ ਨਾਮ ਈਟੈ ਕੋਇ ਆਪੇ ਸਤਿਗੁਰ ਆਪ ਹਰ ਆਪੇ ਮੇਲ ਮਲਾਈ ਆਪ ਦਇਆ ਕਰ ਮੇਲ ਸੀ ਗੁਰ ਸਤਿਗੁਰ ਪੀਛੇ ਪਾਏ ਸਭ ਜਗ ਜੀਵਨ ਜਾਗ ਆਪ ਹੈ ਨਾਨਕ ਜਲ ਜਲੇ ਸਮਾਈ ਸ੍ਰੀ ਰਾਗ ਮਹੱਲਾ ਚੌਥਾ રસ્ય અમૃત નામ રસ ат ભલા કિત બિદ મિલે રસ ખાઈ જાય પુછો સોહાગણી તુસા ક્યું કર મિલ્યા પ્રભે આય ઓય વે પરવાહ ન ભૂલની હો מלמל તું આ તિન પાઈ ભાઈ રે મિલ સજ્જન હર ગુણ સાર સજ્જન સત ગુરુ પુરુખ હૈ દુખ કડૈ હો મે માર રહાઉ ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨ ਆਈ ਸਤਿਗੁਰ ਵਚਨ ਰਤਨ ਹੈ ਜੋ ਮੰਨੇ ਸੋ ਹਰ ਰਸ ਖਾਏ ਸੇ ਵਡਭਾਗੀ ਵਡ ਜਾਣੀਐ ਜਿਨ ਹਰ ਰਸ ਖਾਦਾ ਗੁਰ ਭਾਏ ਇਹੋ ਹਰ ਰਸ ਵਣ ਤਿਨ ਸਬਤ ਹੈ ਭਾਗਹੀਣ ਨਹੀਂ ਖਾਏ ਬਿਨ ਸਤਿਗੁਰ ਪੱਲੇ ਨਾ ਪਵੈ ਮਨ ਮੁਕ ਰਹੇ ਬਿਲਾਏ ਉਹ ਸਤਗੁਰ ਆਗੈ ਨਾ ਨਿਮਹਿ ਪੂਨਾ ਅੰਤਰ ਕ੍ਰੋਧ ਬਲਾਏ ਹਰ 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 ਰਸ ਆਪ ਹੈ ਆਪੇ ਹਰ ਦਸ ਹੋਈ ਆਪ ਦਇਆ ਕਰ ਦੇਵਸੀ ਗੁਰਮਖ ਅੰਮ੍ਰਿਤ ਚੋਈ ਸਭ ਤਨ ਮਨ ਹਰਿਆ ਹੋਇਆ ਨਾਨਕ ਹਰ ਵਸਿਆ ਮਨ ਸੋਈ ਸ੍ਰੀ ਰਾਗ ਮਹੱਲਾ ਚੌਥਾ ਦਿਨਸ ਚੜ੍ਹੈ ਫਿਰ ਆਥਵੈ ਹਰੈਣ ਸਬਾਈ ਜਾਏ ਆਪ ਘਟੈ ਨਰਨਾ ਬੁਝੈ ਨਿਤ ਮੂਸਾ ਲਾਜ ਟੁਕਾਏ ਗੁੜ ਮਿੱਠਾ ਮਾਇਆ ਪਸਰਿਆ ਮਨ ਮੁਖ ਲੱਗ ਮਾਖੀ ਪਚੈ ਪਚਾਏ ਭਾਈ રે ਮੈਂ ਮੀਤ ਸਖਾ ਪ੍ਰਭ ਸੋਏ ਪੁੱਤ ਕਲਤ ਮੋਹ ਵਿਖ ਹੈ ਅੰਤ ਬੇਲੀ ਕੋਈ ਨਾ ਹੋਏ ਰਹਾਉ ਗੁਰਮਤ ਹਰਿ ਲਿਵ ਉਭਰੇ ਹਲਿਪਤ ਰਹੇ ਸਰਨਾਏ ਉਨੀ ਚੱਲਣ ਸਦਾ ਨਿਹਾਲਿਆ ਹਰ ਖਰਚ ਲੀਆ ਪਤ ਪਾਏ ਗੁਰਮਖ ਦਰਗਾਹ ਮੰਨਿਐ ਹਰ ਆਪ ਲੈ ਗਲ ਲਾਏ ਗੁਰਮਖਾਂ ਨੂੰ ਪੰਥ ਪ੍ਰਗਟਾ ਦਰ ਠਾਕ ਨ ਕੋਈ ਪਾਏ ਹਰ ਨਾਮ ਸਲਾਹਣ ਨਾਮ ਮਨ ਨਾਮ ਰਹਿਣ ਲਿਵ ਲਾਏ ਅਨਹਦ ਧੁਨੀ ਦਰਵਾਜ ਦੇ ਦਰ ਸੱਚੈ ਸੋਭਾ ਪਾਏ ਜਿਨਹੀ ਗੁਰਮਖ ਨਾਮ ਸਲਾਹਿਆ ਤਿੰਨਾ ਸਭ ਕੋ ਕਹਿ ਸਬਾਸ ਤਿਨ ਕੀ ਸੰਗਤ ਦੇ ਪ੍ਰਭ ਮੈਂ ਜਾਚਕ ਕੀ ਅਰਦਾਸ ਨਾਨਕ ਭਾਗ ਵੱਡੇ ਤਿੰਨਾ ਗੁਰਮਖਾ ਜਿਨੇ ਅੰਤਰ ਨਾਮ ਪਰਗਾਸ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ ਕਿਆ ਤੂੰ ਰੱਤਾ ਦੇਖ ਕੈ ਪੁੱਤਰ ਕਲਤਰ ਸ਼ਿੰਗਾਰ ਰਸ ਭੋਗ ਹੈ ਖੁਸ਼ੀਆਂ ਕਰਹਿ ਮਾਣ ਹੈ ਰੰਗ ਅਪਾਰ ਬਹੁਤ ਕਰਹਿ ਪਰਮਾਇਸੀ ਵਰਤ ਹੈ ਹੋਏ ਅਫਾਰ ਕਰਤਾ ਚਿਤ ਨ ਆਵਈ ਮਨ ਮੁਖ ਅੰਧ ਗਵਾਰ ਮੇਰੇ ਮਨ ਸੁਖ ਦਾਤਾ ਹਰ ਸੋਏ ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਈ ਰਹਾਉ ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ ਗੈਵਰ ਗੈਵਰ ਬਹਉ ਰੰਗੀ ਕੀਏ ਰਥ ਅਥਾਕ ਕਿਸਹੀ ਚੇਤਨਾ ਪਾਵੇ ਹੀ ਬਿਸਰਿਆ ਸਭ ਸਾਖ ਸਿਰਜਨਹਾਰ ਭੁਲਾਇਆ ਵਿਣ ਨਾਮੈ ਨਾਪਾਕ ਲੈਂਦਾ ਬੱਦ ਦੁਆਇ ਤੂੰ ਮਾਇਆ ਕਰਹਿ ਇਕਤ ਜਿਸਨੂੰ ਤੂੰ ਪਤੀ ਆਇਂਦਾ ਸੋ ਸੰ ਤੁਜੈ ਅਨੇਤ ਅਹੰਕਾਰ ਕਰਹਿ ਅਹੰਕਾਰੀਆ ਵਿਆਪਿਆ ਮਨ ਕੀ ਮਤ ਤਿਨ ਪ੍ਰਭ ਆਪ ਭਲਾਇਆ ਨਾ ਕਿਸ ਜਾਤ ਨਾ ਪਤ ਸਤਿਗੁਰ ਪੁਰਖ ਮਲਾਇਆ ਇਕੋ ਸੱਜਣ ਸੋਏ ਹਰ ਜਨ ਕਾ ਰਾਖਾ ਏਕ ਹੈ ਕਿਆ ਮਾਨਸ ਹਉ ਮੈ ਰੋਏ ਜੋ ਹਰ ਜਨ ਭਾਵੈ ਸੋ ਕਰੇ ਦਰ ਫੇਰ ਨਾ ਪਾਵੇ ਕੋਇ ਨਾਨਕ ਰਤਾ ਰੰਗ ਹਰ ਸਭ ਜਗ ਮਹਿ ਚਾਨਣ ਹੋਇ ਸਿਰਿ ਰਾਗਮ ਅੰਲਾ ਪੰਜਵਾਂ ਮਨ ਬਲਾਸ ਬਹੁਰੰਗ ਕਣਾ ਦ੍ਰਿਸ਼ਟ ਭੂਲ ਖੁਸ਼ੀਆਂ ਛਤਰ ਧਾਰ ਬਾਦਸ਼ਾਹੀਆਂ ਵਿੱਚ ਸਹਸੇ ਪਰੀਆਂ ਭਾਈ ਰੇ ਸੁਖ ਸਾਧ ਸੰਗ ਪਾਇਆ ਲਿਖਿਆ ਲੇਖ ਤਿਨ ਪੁਰਖ ਬਧਾਤੇ ਦੁਖ ਸਹਸਾ ਮਿਟ ਗਿਆ ਰਹਾ ਜੀਤੇ ਥਾਨਥ ਨੰਤਰਾ ਤੇਤੇ ਭਾਵ ਆਇਆ ਤਨ ਪਾਤੀ ਵਡ ਭੂਮੀ ਆ ਮੇਰੀ ਮੇਰੀ ਕਰ ਪਰਿਆ ਹੁਕਮ ਚਲਾਏ ਨ ਸੰਗ ਹੋਏ ਵਰਤੈ ਅਫਰਿਆ ਸਭ ਕੋ ਵਸਗਤ ਕਰ ਲਇਓ ਨ ਬਿਨ ਨਾ ਆਵੇ ਖਾਕ ਰਲਿਆ ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ ਗਰਮਬਾਰੀ ਵਡ ਸਾਹਬੀ ਸਭ ਨਾਨਕ ਸੁਪਨthia ਸ੍ਰੀ ਰਾਗ ਮਹੱਲਾ 5 ਭਲਕੇ ਉੱਠ ਪਪੋਲੀਐ ਵਿਣਬੁੱਜੇ ਮੁਗਦ ਅਜਾਨ ਸੋ ਪ੍ਰਭ ਚੇਤਨਾ ਆਇਉ ਛੂਟੈਗੀ ਬੇਬਾਣ ਸਤਗੁਰੁ ਸੇਤੀ ਚੇਤ ਲਾਇ ਸਦਾ ਸਦਾ ਰੰਗ ਮਾਣ ਪ੍ਰਾਣੀ ਤੂੰ ਆਇਆ ਲਾਹ ਲੈਣ ਲੱਗਾ ਕਿਤ ਕ ਫੱਕੜੇ ਸਭ ਮੁਕਦੀ ਚੱਲੀ ਰਹਿਣ ਰਹਾਉ ਕੁਦਮ ਕਲੇ ਪਸ ਪੰਖੀਆ ਦਿਸੈ ਨਾਹੀ ਕਾਲ ਓ ਤੈ ਸਾਥ ਮਨੁਖ ਹੈ ਫਾਥਾ ਮਾਇਆ ਜਾਲ ਮੁਕਤੇ ਸੇ ਹੀ ਭਾਲੀਐ ਜੇ ਸਚਾ ਨਾਮ ਸੁਮਹਾਲ ਜੋ ਕਰ ਛੱਡ ਗੋ ਆਵਣਾ ਸੋ ਲੱਗਾ ਮਨ ਮਾਹੇ ਜਿਥੈ ਜਾਏ ਤੁਧ ਵਰਤਨਾ ਤਿਸ ਕੀ ਚਿੰਤਾ ਨਾਹੀ ਫਾਥੇ ਸੇ ਨਿਕਲੇ ਜੇ ਗੁਰ ਕੀ ਪੈਰੀ ਪਾਹੇ ਕੋਈ ਰੱਖ ਨਾ ਸਕੈ ਦੂਜਾ ਕੋ ਨਾ ਦਿਖਾਏ ਚਾਰੇ ਕੁੰਡਾ ਭਾਲ ਕੈ ਆਏ ਪਿਆ ਸਰਨ ਆਏ ਨਾਨਕ ਸਚੈ ਪਾਤਸ਼ਾਹ ਡੁੱਬਦਾ ਲਿਆ ਕਢਾਈ